ਜਿਹੜੀ ਸਾਡੀ ਮਨਰੇਗਾ ਸਕੀਮ ਸੀ, ਜਿਹੜੀ ਡਾਕਟਰ ਮਨਮੋਹਨ ਸਿੰਘ, ਸੋਨੀਆ ਗਾਂਧੀ ਜੀ ਨੇ, ਸਮੁੱਚੀ ਕਾਂਗਰਸ ਨੇ ਬਣਾਈ ਸੀ, ਉਹਦਾ ਜਿਨ੍ਹਾਂ ਨੇ ਖਾਤਮਾ ਕੀਤਾ।
ਜੀ ਜੀ
ਇਹ ਗਰੀਬਾਂ ਦੇ ਹੱਕਾਂ ਨੂੰ ਮਾਰਨਾ ਚਾਹੁੰਦੀ ਹੈ, ਇਹ ਗਰੀਬਾਂ ਨੂੰ ਪੜ੍ਹਾਈ ਲਿਖਾਈ ਤੋਂ ਵੰਚਿਤ ਰੱਖਣਾ ਚਾਹੁੰਦੀ ਹੈ।
ਜੀ
ਸੋ ਇਹ ਦਲਿਤ ਵਿਰੋਧੀ ਵੀ ਹੈ, ਗਰੀਬਾਂ ਵਿਰੋਧੀ ਵੀ। ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਅਨਾਉਂਸ ਕਰਦੀ ਵੀ ਚਾਲੀ ਪਰਸੈਂਟ ਅਸੀਂ ਦੇਵਾਂਗੇ, ਕਰੇ ਫਿਰ ਤਾਂ ਅਸੀਂ ਉਹਨਾਂ ਨੂੰ ਬੀ ਟੀਮ ਨਹੀਂ ਕਹਿੰਦੇ।
ਜੀ
ਬੀਜੇਪੀ ਦੀ ਜਿਹੜੀ ਸਰਕਾਰ ਹੈ, ਉਹਦੀ ਸੋਚ ਕਾਰਪੋਰੇਟ ਵਰਲਡ ਦੀ ਹੈ।
ਜੀ
ਉਹ ਅਮੀਰਾਂ ਨੂੰ ਅਮੀਰ ਕਰਨਾ ਚਾਹੁੰਦੀ ਹੈ, ਗਰੀਬਾਂ ਨੂੰ ਗਰੀਬ ਕਰਨਾ ਚਾਹੁੰਦੀ ਹੈ। ਕਾਂਗਰਸ ਪਾਰਟੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਮੁੱਦਾ ਐਡਾ ਵੱਡਾ ਚੱਕਿਆ ਹੈ।
ਜੀ ਜੀ
ਇਹ ਸਭ ਤੋਂ ਖਤਰਨਾਕ ਜਿਹੜਾ ਮੋਦੀ ਨੇ ਕੰਮ ਕੀਤਾ, ਉਹ ਸਾਡੇ ਗਰੀਬਾਂ ਨੂੰ ਤੇ ਦਲਿਤ ਪਰਿਵਾਰਾਂ ਨੂੰ ਖਤਮ ਕਰਨ ਦਾ।
ਜੀ।
ਪੰਜਾਬ ਦੇ ਵਿੱਚ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਸਾਡੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹਨਾਂ ਨੇ ਪੂਰਾ ਬੀੜਾ ਚੁੱਕਿਆ ਆ ਇਸ ਐਕਟ ਨੂੰ ਬਦਲਾਉਣ ਦੇ ਲਈ।
ਸਤਿ ਸ਼੍ਰੀ ਅਕਾਲ, Punjab Prime Tv ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਸਵਾਗਤ ਕਰਦਾ ਤੁਹਾਡਾ। ਅੱਜ ਸਮਰਾਲਾ ਵਿਖੇ ਮਨਰੇਗਾ ਬਚਾਓ ਸੰਗਰਾਮ ਕੀਤਾ ਜਾ ਰਿਹਾ ਹੈ। ਮੇਰੇ ਨਾਲ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਰੈਲੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਪਹੁੰਚੇ ਹੋ?
ਇਹ ਜਿਹੜੀ ਰੈਲੀ ਹੈ, ਇਹ ਜਿਹੜੀ ਮਨੂ ਸਮ੍ਰਿਤੀ ਤੇ ਮਨੂਵਾਦੀ ਸੋਚ ਵਾਲੀ ਸਰਕਾਰ ਹੈ ਬੀਜੇਪੀ ਦੀ, ਜਿਹੜਾ ਇਹਨਾਂ ਨੇ ਮਹਾਤਮਾ ਗਾਂਧੀ ਦੀ ਜਿਹੜੀ ਸਾਡੀ ਮਨਰੇਗਾ ਸਕੀਮ ਸੀ, ਜਿਹੜੀ ਡਾਕਟਰ ਮਨਮੋਹਨ ਸਿੰਘ, ਸੋਨੀਆ ਗਾਂਧੀ ਜੀ ਨੇ, ਸਮੁੱਚੀ ਕਾਂਗਰਸ ਨੇ ਬਣਾਈ ਸੀ, ਉਹਦਾ ਜਿਨ੍ਹਾਂ ਨੇ ਖਾਤਮਾ ਕੀਤਾ ਹੈ, ਉਸ ਖਾਤਮੇ ਦੇ ਖਿਲਾਫ, ਕਿਉਂਕਿ ਇਹ ਜਿਹੜਾ ਇਹ ਮਨੂਵਾਦੀ ਵਾਲੀ ਸੋਚ ਵਾਲੀ ਸਰਕਾਰ ਹੈ, ਇਹ ਗਰੀਬਾਂ ਨੂੰ ਹੀ ਖਤਮ ਕਰਨਾ ਚਾਹੁੰਦੀ ਹੈ, ਇਹ ਗਰੀਬਾਂ ਦੇ ਹੱਕਾਂ ਨੂੰ ਮਾਰਨਾ ਚਾਹੁੰਦੀ ਹੈ, ਇਹ ਗਰੀਬਾਂ ਨੂੰ ਪੜ੍ਹਾਈ ਲਿਖਾਈ ਤੋਂ ਵੰਚਿਤ ਰੱਖਣਾ ਚਾਹੁੰਦੀ ਹੈ।
ਜੀ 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 ਜੀ।
ਸੋ ਇਹ ਦਲਿਤ ਵਿਰੋਧੀ ਵੀ ਹੈ, ਗਰੀਬਾਂ ਵਿਰੋਧੀ ਵੀ ਹੈ।
ਕੇਂਦਰ ਸਰਕਾਰ ਕਹਿ ਰਹੀ ਹੈ ਸੋਧ ਕੀਤਾ ਜਾ ਰਿਹਾ, ਇਹਦੇ ਵਿੱਚ ਖਾਤਮਾ ਨਹੀਂ ਕੀਤਾ ਜਾ ਰਿਹਾ। ਤੇ ਕਾਂਗਰਸ
ਕਿਹੜੀ ਸੋਧ? ਕਿਹੜੀ ਸੋਧ? ਇੱਕੋ ਹੀ ਸਵਾਲ ਹੈ।
ਜੀ
ਅੱਗੇ ਨੱਬੇ ਪਰਸੈਂਟ ਸੈਂਟਰ ਸਰਕਾਰ ਦਿੰਦੀ ਸੀ, ਹੁਣ ਇਹਨਾਂ ਨੇ ਸੱਠ ਪਰਸੈਂਟ ਕਰਤਾ। ਸਟੇਟਾਂ ਕੋਲੇ ਤਾਂ ਕਿਸੇ ਸਟੇਟ ਕੋਲੇ ਵੀ ਪੈਸੇ ਨਹੀਂ ਚਾਲੀ ਪਰਸੈਂਟ ਭਰਾਉਣ ਨੂੰ।
ਜੀ ਜੀ
ਇਹ ਇਹਨਾਂ ਨੇ ਸਿੱਧਾ ਗੰਡਾਸਾ ਨਹੀਂ ਮਾਰਿਆ, ਅਸਿੱਧਾ ਗੰਡਾਸਾ ਸਾਡੇ ਗਰੀਬਾਂ ਤੇ ਤੇ ਦਲਿਤ ਪਰਿਵਾਰਾਂ ਤੇ ਮਾਰਿਆ।
ਜੀ ਜੀ। ਕਿਵੇਂ ਲੱਗਦਾ ਜੇ ਆਪਾਂ ਗੱਲ ਕਰ ਲਈਏ, ਉਹ ਬੀਬੀਆਂ ਦੀ ਗੱਲ ਕਰ ਲਈਏ, ਨਾ ਤਾਂ ਬੀਬੀਆਂ ਸਾਡੇ ਪਿੰਡਾਂ ਦੇ ਵਿੱਚ ਇੰਨਾ ਪੜ੍ਹੀਆਂ ਲਿਖੀਆਂ ਨੇ ਕਿਤੇ ਫੈਕਟਰੀ 'ਚ ਕੰਮ ਕਰ ਸਕਦੇ ਨੇ, ਨਾ ਕਿਸੇ ਸ਼ੋਰੂਮ 'ਚ ਕੰਮ ਕਰ ਸਕਦੇ ਨੇ। ਉਹਨਾਂ ਦਾ ਰੋਜ਼ਗਾਰ ਚੱਲ ਰਿਹਾ ਸੀ, ਆਪਣੀ ਦਵਾਈ ਬੂਟੀ ਲੈ ਲੈਂਦੇ ਸੀ, ਪਰ ਜੇ ਹੁਣ ਖਤਮ ਹੋ ਜਾਵੇਗਾ, ਲੋਕਾਂ ਦਾ ਰੋਜ਼ਗਾਰ ਖੋਇਆ ਜਾਵੇਗਾ।
ਉਹ ਇਸੇ ਚੀਜ਼ ਦਾ ਤਾਂ ਰੋਣਾ ਹੈ।
ਜੀ
ਹੋਰ ਕਾਂਗਰਸ ਪਾਰਟੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਮੁੱਦਾ ਐਡਾ ਵੱਡਾ ਚੱਕਿਆ ਹੈ। ਇਹ ਸਭ ਤੋਂ ਖਤਰਨਾਕ ਜਿਹੜਾ ਮੋਦੀ ਨੇ ਕੰਮ ਕੀਤਾ, ਉਹ ਸਾਡੇ ਗਰੀਬਾਂ ਨੂੰ ਤੇ ਦਲਿਤ ਪਰਿਵਾਰਾਂ ਨੂੰ ਖਤਮ ਕਰਨ ਦਾ ਕੀਤਾ, ਕਿਉਂਕਿ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹਦੀ ਸੋਚ ਕਾਰਪੋਰੇਟ ਵਰਲਡ ਦੀ ਹੈ।
ਕਾਂਗਰਸ ਦੇ ਜੀ
ਉਹ ਅਮੀਰਾਂ ਨੂੰ ਅਮੀਰ ਕਰਨਾ ਚਾਹੁੰਦੀ ਹੈ, ਗਰੀਬਾਂ ਨੂੰ ਗਰੀਬ ਕਰਨਾ ਚਾਹੁੰਦੀ ਹੈ। ਜਿੱਦਾਂ ਮਨੂ ਸਮ੍ਰਿਤੀ ਸੀ, ਮਨੂਵਾਦੀ ਸੋਚ ਹੈ।
ਜੀ ਜੀ ਕਾਂਗਰਸ ਦੇ ਲੀਡਰ ਕਈ ਇੱਥੋਂ ਕਹਿ ਰਹੇ ਨੇ ਕਿ ਇਹ ਵੀ ਟੀਮ ਹੈ, ਪੰਜਾਬ ਸਰਕਾਰ ਰਲੀ ਹੋਈ ਹੈ ਭਾਜਪਾ ਦੇ ਨਾਲ, ਸੈਂਟਰ ਸਰਕਾਰ ਦੇ ਨਾਲ, ਉਹ ਧੱਕਾ ਕਰ ਰਹੇ ਨੇ, ਉਹ ਗਰੀਬਾਂ ਦੇ ਨਾਲ ਧੱਕਾ।
ਨਹੀਂ, ਕਿਉਂ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਅਨਾਉਂਸ ਕਰਦੀ ਵੀ ਚਾਲੀ ਪਰਸੈਂਟ ਅਸੀਂ ਦੇਵਾਂਗੇ?
ਜੀ
ਕਰੇ ਫਿਰ ਤਾਂ ਅਸੀਂ ਉਹਨਾਂ ਨੂੰ ਬੀ ਟੀਮ ਨਹੀਂ ਕਹਿੰਦੇ।
ਜੀ
ਅੱਜ ਤੱਕ ਤਾਂ ਉਹਨਾਂ ਨੇ ਕਿੰਨੇ ਦਿਨ ਹੋ ਗਏ ਇਸ ਐਕਟ ਨੂੰ ਪਾਸ ਕੀਤਿਆਂ ਸੈਂਟਰ ਸਰਕਾਰ ਦੁਆਰਾ, ਕਰਨ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਅਸੀਂ ਚਾਲੀ ਪਰਸੈਂਟ ਪਾਵਾਂਗੇ ਹਿੱਸਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੇ ਇਹਨਾਂ ਨੇ ਹਿੱਸਾ ਹੀ ਨਹੀਂ ਪਾਉਣਾ ਤੇ ਸਕੀਮ ਫੇਲ ਹੈ।
ਜੀ ਕੀ ਕਾਂਗਰਸ ਦਾ ਅਗਲਾ ਐਕਸ਼ਨ ਕੀ ਹੈ ਜੀ? ਕੀ ਲੀਡਰਸ਼ਿਪ ਦਾ ਜਿਹੜਾ ਸੀਨੀਅਰ ਲੀਡਰਸ਼ਿਪ ਆ, ਉਹਨਾਂ ਦਾ ਕੀ ਸੁਨੇਹਾ, ਕੀ ਮੈਸੇਜ ਆ ਉਹਨਾਂ ਦਾ?
ਪੂਰੇ ਪੰਜਾਬ ਦੇ ਵਿੱਚ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਸਾਡੇ ਪ੍ਰਧਾਨ ਨੇ, ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹਨਾਂ ਨੇ ਪੂਰਾ ਬੀੜਾ ਚੁੱਕਿਆ ਆ ਇਸ ਐਕਟ ਨੂੰ ਬਦਲਾਉਣ ਦੇ ਲਈ। ਸਾਡੇ ਭੁਪੇਸ਼ ਬਘੇਲ ਜੀ ਜਨਰਲ ਸੈਕਟਰੀ ਨੇ, ਉਹ ਵੀ ਨਾਲ ਨੇ। ਸਾਡੇ ਐਲਓਪੀ ਦੇ ਲੀਡਰ ਨੇ ਮਿਸਟਰ ਪ੍ਰਤਾਪ ਸਿੰਘ ਬਾਜਵਾ, ਉਹ ਵੀ ਨਾਲ ਨੇ। ਬਾਕੀ ਸਮੁੱਚੀ ਲੀਡਰਸ਼ਿਪ, ਰੰਧਾਵਾ ਸਾਹਿਬ, ਜਿੰਨੇ ਵੀ ਸਾਡੇ ਵੱਡੇ ਲੀਡਰ ਨੇ, ਸਾਰੇ ਲੋਕਾਂ ਦੇ ਨਾਲ ਰਲ ਕੇ ਇਸ ਐਕਟ ਨੂੰ ਅਸੀਂ ਖਤਮ ਕਰਵਾਵਾਂਗੇ।
ਹਾਲ ਹੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਨਿਕਲ ਕੇ ਹਟੀਆਂ ਨੇਗੀਆਂ। ਸਾਡੇ ਮਾਨਯੋਗ ਮੁੱਖ ਮੰਤਰੀ ਲੁਧਿਆਣਾ ਵਿੱਚ ਆਉਂਦੇ ਨੇ, ਉਹ ਕਹਿੰਦੇ ਨੇ ਕਿ ਕਾਂਗਰਸ ਤੇ ਅਕਾਲੀ ਦਲ ਨੂੰ ਕੋਈ ਯੋਗ ਉਮੀਦਵਾਰ ਹੀ ਨਹੀਂ ਮਿਲਿਆ।
ਇਹ ਤਾਂ
ਕਹਿੰਦੇ ਕਾਂਗਰਸ ਐਲੀਗੇਸ਼ਨ ਲਾ ਰਹੀ ਹੈ ਕਿ ਕਾਗਜ਼ ਕੈਂਸਲ ਹੋ ਰਹੇ ਨੇ।
ਮੈਨੂੰ ਇਹ ਗੱਲ ਦੱਸੋ, ਆ ਜਿੰਨੀਆਂ ਹੁਣ ਬਾਈ ਇਲੈਕਸ਼ਨਸ ਹੋਈਆਂ ਨੇ, ਇਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ?
ਜੀ।
ਸਾਰੇ ਇਹਨਾਂ ਨੇ ਡਰਾ ਧਮਕਾ ਕੇ ਦੂਜੀਆਂ ਪਾਰਟੀਆਂ ਚੋਂ ਕੈਂਡੀਡੇਟ ਲਏ ਨੇ। ਕਿਹੜਾ ਦੱਸੋ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀਗਾ?
ਜੀ
ਇਹ ਤੁਸੀਂ ਸਵਾਲ ਕਿਉਂ ਨਹੀਂ ਕਰਦੇ? ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪੁੱਛਿਆ ਕਰੋ।
ਜੀ
ਉਹ ਸਟੇਜਾਂ ਦੇ ਉੱਤੇ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਨੇ, ਪ੍ਰੈਕਟੀਕਲ ਸਾਰਾ ਲੋਕਾਂ ਨੂੰ ਪਤਾ ਹੈ।
ਜੀ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਸਟੇਜਾਂ ਉੱਪਰ ਗੱਲਾਂ ਕਹਿਣੀਆਂ ਸੌਖੀਆਂ ਨੇ ਤੇ ਜਿਹੜੇ ਗਰਾਊਂਡ ਲੈਵਲ ਤੇ ਗੱਲਾਂ ਹੋਰ ਨੇ।